ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਡੀ ਨੌਲੇਜ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਕਰਨਾ। ਮੇਰੀ ਐਡ 'ਤੇ ਥੋੜ੍ਹੇ ਜਿਹੇ ਕਮੈਂਟ ਆ ਰਹੇ ਆ ਕਿਸੇ ਕਿਸੇ ਦੇ ਵੀ ਰਸ਼ੀਆ ਕਦੋਂ ਤੋਂ ਯੂਰਪ 'ਚ ਆ ਗਿਆ, ਰਸ਼ੀਆ ਯੂਰਪ 'ਚ ਹੈ ਹੀ ਨਹੀਂ, ਏਜੰਟਾਂ ਦਾ ਵੱਸ ਚੱਲੇ ਅਤੇ ਉਹ ਚਾਈਨਾ ਨੂੰ ਵੀ ਯੂਰਪ ਬਣਾ ਦੇਣ। ਅਤੇ ਮੈਂ ਉਹਦੇ ਬਾਰੇ ਰਿਸਰਚ ਕਰਕੇ ਤੁਹਾਡੇ ਸਾਹਮਣੇ ਬੈਠਾ ਅਤੇ ਮੈਂ ਦੇਖਦਾ ਸੀਗਾ ਵੀ ਰਸ਼ੀਆ ਅਸ ਅਸਲ 'ਚ ਵੱਡਾ ਕਿੰਨਾ ਕੁ ਆ। ਸੋ ਮੈਂ ਉਹਨੂੰ ਇੰਡੀਆ ਨਾਲ ਕੰਪੇਅਰ ਕਰਦਾ ਤਾਂ ਕਿ ਤੁਹਾਨੂੰ ਸਮਝਣਾ ਥੋੜ੍ਹਾ ਸੌਖਾ ਹੋ ਜਾਵੇ। ਇੰਡੀਆ ਦੀ ਕੁੱਲ ਜਿਹੜੀ ਜ਼ਮੀਨ ਆ ਉਹ ਹੈਗੀ ਆ ਬੱਤੀ ਲੱਖ ਸਤਾਸੀ ਹਜ਼ਾਰ ਦੋ ਸੌ ਤਰੇਂਹਠ ਸਕੁਏਅਰ ਕਿਲੋਮੀਟਰ। ਇਹ ਪੂਰੇ ਇੰਡੀਆ ਦਾ ਜਿਹੜਾ ਆ ਉਹ ਵੀ ਕਿੰਨਾ ਇੰਡੀਆ ਫੈਲਿਆ ਹੋਇਆ, ਉਹ ਹੈਗਾ ਬੱਤੀ ਲੱਖ ਸਤਾਸੀ ਹਜ਼ਾਰ ਦੋ ਸੌ ਤਰੇਂਹਠ ਸਕੁਏਅਰ ਕਿਲੋਮੀਟਰ। ਅਤੇ ਰਸ਼ੀਆ ਦਾ ਜਿਹੜਾ ਏਰੀਆ ਆ ਉਹ ਹੈਗਾ ਆ ਇੱਕ ਕਰੋੜ ਸੱਤਰ ਲੱਖ ਅਠਾਨਵੇਂ ਹਜ਼ਾਰ ਅਤੇ ਦੋ ਸੌ ਛਿਆਲੀ ਸਕੁਏਅਰ ਕਿਲੋਮੀਟਰ। ਹੁਣ ਜੇ ਆਪਾਂ ਇਹਨੂੰ ਕੰਪੇਅਰ ਕਰੀਏ, ਜਿਹੜੇ ਬੁੱਧੀਜੀਵੀ ਆ ਜਿਹੜੇ ਕਮੈਂਟ ਕਰਦੇ ਆ ਪੁੱਠੇ ਸਿੱਧੇ, ਮੈਂ ਉਹਨਾਂ ਨੂੰ ਦੱਸ ਦੇਵਾਂ ਵੀ ਰਸ਼ੀਆ ਦੇ ਵਿੱਚ ਜੇ ਇੰਡੀਆ ਨੂੰ ਐਡਜਸਟ ਕਰਨਾ ਹੋਵੇ ਤਾਂ ਤਕਰੀਬਨ ਪੰਜ ਇੰਡੀਆ ਰਸ਼ੀਆ ਦੇ ਵਿੱਚ ਫਿੱਟ ਹੋ ਜਾਣ। ਇਹ ਤਾਂ ਹੋ ਗਿਆ ਇੱਕ ਚੀਜ਼ ਵੀ ਰਸ਼ੀਆ ਜਿਹੜਾ ਆ ਉਹ ਕਦੋਂ ਤੋਂ ਯੂਰਪ 'ਚ ਆ ਗਿਆ। ਹੁਣ ਜਦੋਂ ਤੁਸੀਂ ਸਰਚ ਮਾਰਦੇ ਆ ਤਾਂ ਉਹਦੇ 'ਤੇ ਆਉਂਦਾ ਆ ਰਸ਼ੀਆ ਹੈਸ਼ ਪਾ ਕੇ ਏਸ਼ੀਆ ਸਲੈਸ਼ ਯੂਰਪ ਆਉਂਦਾ। ਇਹਦਾ ਮਤਲਬ ਇਹ ਆ ਵੀ ਰਸ਼ੀਆ ਇੰਨਾ ਵੱਡਾ ਆ ਵੀ ਉਹਦਾ ਇੱਕ ਭਾਗ ਜਿਹੜਾ ਆ ਉਹ ਏਸ਼ੀਆ ਦੇ ਵਿੱਚ ਵੀ ਆਉਂਦਾ ਅਤੇ ਇੱਕ ਭਾਗ ਜਿਹੜਾ ਉਹ ਯੂਰਪ ਦੇ ਵਿੱਚ ਵੀ ਆਉਂਦਾ। ਅਤੇ ਇਹ ਤੁਹਾਡੀ ਨੌਲੇਜ ਵਾਸਤੇ ਆ ਕਿ ਰਸ਼ੀਆ ਇੱਕ ਯੂਰਪੀਅਨ ਕੰਟਰੀ ਆ ਐਂਡ ਤੁਸੀਂ ਯੂਰਪ ਨੂੰ ਅਤੇ ਸ਼ੈਨਗਨ ਨੂੰ ਨਾ ਮਿਕਸ ਕਰਨ ਡਏ ਆ। ਸ਼ੈਨਗਨ ਇੱਕ ਇੱਕ ਟਰੀਟੀ ਆ ਉਹਨਾਂ ਅਠਾਈ ਅਤੇ ਉਨੱਤੀ ਮੁਲਕਾਂ ਦੀ, ਜਿਹਦੇ ਵਿੱਚ ਉਹਨਾਂ ਨੇ ਬਾਰਡਰਸ ਬ ਖਤਮ ਕੀਤੇ ਹੋਏ ਆ ਵੀ ਉਹਨਾਂ ਉਨੱਤੀ ਕੰਟਰੀਆਂ ਦੇ ਵਿੱਚ ਤੁਸੀਂ ਕਿਤੇ ਵੀ ਟਰੈਵਲ ਕਰ ਸਕਦੇ ਆ ਵਿਦਆਊਟ ਐਨੀ ਹਰਡਲ, ਵੀ ਉਹਨਾਂ ਉਹਨਾਂ ਦੇ ਬਾਰਡਰ ਖਤਮ ਆ। ਉਹਨੂੰ ਕਹਿੰਦੇ ਆ ਸ਼ੈਨਗਨ ਕੰਟਰੀਜ਼, ਜਿਹੜੀਆਂ ਕਿ ਯੂਰਪ ਦੀਆਂ ਹੀ ਕੰਟਰੀ ਆ। ਐਂਡ ਯੂਰਪ ਦੇ ਵਿੱਚ ਤਕਰੀਬਨ ਚਾਲੀ ਤੋਂ ਪੰਜਾਹ ਕੰਟਰੀਆਂ ਆਉਂਦੀਆਂ, ਛੋਟੀਆਂ ਵੱਡੀਆਂ ਮਿਲਾ ਕੇ। ਇਸ ਕਰਕੇ ਤੁਸੀਂ ਸ਼ੈਨਗਨ ਕੰਟਰੀਜ਼ ਨੂੰ ਅਤੇ ਯੂਰਪ ਨੂੰ ਮਿਕਸ ਨਾ ਕਰੋ। ਉਹ ਸ਼ੈਨਗਨ ਕੰਟਰੀਆਂ ਆ ਜਿਹੜੀਆਂ ਅਠਾਈ ਅਤੇ ਉਨੱਤੀ ਆ ਅਤੇ ਇੱਕ ਯੂਰਪ ਆ ਜਿਹਦੇ ਵਿੱਚ ਰਸ਼ੀਆ ਵੀ ਆਉਂਦਾ ਅਤੇ ਬਾਕੀ ਕੰਟਰੀਆਂ ਵੀ ਆਉਂਦੀਆਂ। ਸਤਿ ਸ਼੍ਰੀ ਅਕਾਲ ਜੀ।